Hello ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਹੈ ਜੋ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕੋਈ ਜੀਵ ਹੱਤਿਆ ਨਹੀਂ ਕਰਦੇ, ਕਦੇ ਕੋਈ ਬੁਰਾ ਕਰਮ ਨਹੀਂ ਕਰਦੇ, ਕਿਸੇ ਦਾ ਹੱਕ ਮਾਰ ਕੇ ਨਹੀਂ ਖਾਂਦੇ, ਕੋਈ ਨਸ਼ਾ ਨਹੀਂ ਕਰਦੇ ਤੇ ਆਪਣੀ ਜ਼ਿੰਦਗੀ ਵਿੱਚ ਸੇਵਾ ਸਿਮਰਨ ਵੀ ਕਰਦੇ ਹਨ, ਪਰ ਫਿਰ ਵੀ ਉਹ ਹਮੇਸ਼ਾ ਦੁਖੀ ਰਹਿੰਦੇ ਹਨ, ਹਮੇਸ਼ਾ ਕਰਜ਼ਈ ਰਹਿੰਦੇ ਹਨ, ਦੁੱਖਾਂ ਦੇ ਨਾਲ ਘੇਰੇ ਹੋਏ ਰਹਿੰਦੇ ਹਨ। ਤਾਂ ਐਸਾ ਕਿਉਂ ਹੁੰਦਾ ਹੈ? ਦੋਸਤੋ, ਤੁਸੀਂ ਅਕਸਰ ਹੀ ਲੋਕਾਂ ਨੂੰ ਕਹਿੰਦੇ ਸੁਣਿਆ ਹੋਵੇਗਾ ਕਿ ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਕਦੇ ਕੋਈ ਬੁਰਾ ਕਰਮ ਵੀ ਨਹੀਂ ਕੀਤਾ, ਪਤਾ ਨਹੀਂ ਉਹ ਰੱਬ ਮੈਨੂੰ ਮੇਰੇ ਕਿਹੜੇ ਕਰਮਾਂ ਦੀ ਸਜ਼ਾ ਦੇ ਰਿਹਾ ਹੈ। ਦੋਸਤੋ, ਆਤਮਾ ਦਾ ਜਦੋਂ ਮਨੁੱਖ ਦੇ ਰੂਪ ਵਿੱਚ ਜਨਮ ਹੁੰਦਾ ਹੈ ਤਾਂ ਉਸਦਾ ਸੱਤਰ ਪਰਸੈਂਟ ਕਰਮਾਂ ਦਾ ਲੇਖਾ ਜੋਖਾ ਖਤਮ ਹੋ ਚੁੱਕਿਆ ਹੁੰਦਾ ਹੈ ਤੇ ਸਿਰਫ ਤੀਹ ਪਰਸੈਂਟ ਕਰਮਾਂ ਦਾ ਲੇਖਾ ਜੋਖਾ ਬਾਕੀ ਹੁੰਦਾ ਹੈ, ਜੋ ਉਸਨੇ ਇਸ ਇਨਸਾਨੀ ਜਨਮ ਵਿੱਚ ਪੂਰਾ ਕਰਨਾ ਹੁੰਦਾ ਹੈ, ਜੋ ਕਿ ਉਸਦੇ ਸੰਚਿਤ ਕਰਮ ਹੁੰਦੇ ਹਨ। ਜਿਵੇਂ ਕਿ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਕੋਈ ਜੀਵ ਆਤਮਾ ਕਾਂ ਦੀ ਜੂਨ ਵਿੱਚ ਪੈਂਦੀ ਹੈ ਤੇ ਉਹ ਕਾਂ ਦੀ ਜੂਨ ਵਿੱਚ ਕੀੜੇ ਮਕੌੜੇ ਮਾਰ ਕੇ ਖਾਂਦਾ ਹੈ, ਚੂਹੇ ਮਾਰ ਕੇ ਖਾਂਦਾ ਹੈ, ਜੀਵਾਂ ਦਾ ਮਾਸ ਆਦਿ ਨੋਚਦਾ ਹੈ, ਤਾਂ ਇਹ ਉਹਦੇ ਸੰਚਿਤ ਕਰਮਾਂ ਵਿੱਚ ਜੋੜ ਦਿੱਤਾ ਜਾਂਦਾ ਹੈ ਤੇ ਉਹਨਾਂ ਸੰਚਿਤ ਕਰਮਾਂ ਦਾ ਫਲ ਉਸ ਜੀਵ ਆਤਮਾ ਨੂੰ ਇਨਸਾਨੀ ਜੀਵਨ ਵਿੱਚ ਭੋਗਣਾ ਪੈਂਦਾ ਹੈ। ਪਰ ਜੇਕਰ ਉਹ ਜੀਵ ਆਤਮਾ ਇਨਸਾਨੀ ਚੋਲੇ ਵਿੱਚ ਸੇਵਾ ਸਿਮਰਨ ਕਰਦੀ ਹੈ, ਚੰਗੇ ਕਰਮ ਕਰਦੀ ਹੈ, ਤਾਂ ਉਸਦੇ ਸੰਚਿਤ ਕਰਮ ਸੇਵਾ ਸਿਮਰਨ ਤੇ ਚੰਗੇ ਕਰਮਾਂ ਦੇ ਨਾਲ ਕੱਟ ਜਾਂਦੇ ਹਨ। ਤਾਂ ਫਿਰ ਉਹ ਐਸੇ ਕਿਹੜੇ ਕਰਮ ਹਨ ਜਿਨ੍ਹਾਂ ਕਰਕੇ ਸੇਵਾ ਭਗਤੀ ਕਰਨ ਵਾਲੇ ਲੋਕਾਂ ਨੂੰ ਵੀ ਆਪਣੀ ਜ਼ਿੰਦਗੀ ਵਿੱਚ ਬੇਇੰਤਹਾ ਦੁੱਖ ਜਰਨਾ ਪੈਂਦਾ ਹੈ? ਇਸ ਛੋਟੀ ਜਿਹੀ ਕਹਾਣੀ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਇੱਕ ਸਮੇਂ ਦੀ ਗੱਲ ਹੈ ਕਿ ਇੱਕ ਦੇਸ਼ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਉਹ ਰਾਜਾ ਬਹੁਤ ਹੀ ਦਿਆਲੂ ਸੀ, ਹਮੇਸ਼ਾ ਗਰੀਬਾਂ ਦੀ ਸਹਾਇਤਾ ਕਰਦਾ ਸੀ, ਲੋੜਵੰਦਾਂ ਦੀ ਮਦਦ ਕਰਦਾ ਸੀ ਤੇ ਪ੍ਰਮਾਤਮਾ ਦਾ ਸੇਵਾ ਸਿਮਰਨ ਕਰਿਆ ਕਰਦਾ ਸੀ। ਉਹ ਰਾਜਾ ਹਰੇਕ ਸਾਲ ਜਨਵਰੀ ਦੇ ਮਹੀਨੇ ਵਿੱਚ ਪੰਡਤਾਂ ਨੂੰ ਭੋਜਨ ਕਰਵਾਇਆ ਕਰਦਾ ਸੀ ਤੇ ਉਹਨਾਂ ਨੂੰ ਕੱਪੜੇ ਆਦਿ ਦਾਨ ਕਰਿਆ ਕਰਦਾ ਸੀ। ਤੇ ਇਸ ਵਾਰ ਵੀ ਰਾਜੇ ਨੇ ਪੰਡਤਾਂ ਨੂੰ ਭੋਜਨ ਦੇ ਲਈ ਮਹਿਲ ਵਿੱਚ ਸੱਦਾ ਦਿੱਤਾ ਸੀ ਤੇ ਰਾਜਾ ਇਹ ਸੋਚ ਕੇ ਖੁਸ਼ ਹੋ ਰਿਹਾ ਸੀ ਕਿ ਅੱਜ ਮੇਰੇ ਮਹਿਲ ਵਿੱਚ ਉੱਚ ਕੋਟੀ ਦੇ ਪੰਡਤ ਭੋਜਨ ਕਰਨ ਆ ਰਹੇ ਹਨ ਤੇ ਰਸੋਈਏ ਉਹਨਾਂ ਪੰਡਤਾਂ ਵਾਸਤੇ ਖੁੱਲ੍ਹੇ ਅਸਮਾਨ ਥੱਲੇ ਮਠਿਆਈਆਂ, ਭੋਜਨ ਆਦਿ ਤਿਆਰ ਕਰ ਰਹੇ ਸਨ, ਜਿਨ੍ਹਾਂ ਦੀ ਖੁਸ਼ਬੂ ਪੂਰੇ ਮਹਿਲ ਵਿੱਚ ਫੈਲ ਰਹੀ ਸੀ। ਤੇ ਫਿਰ ਅਚਾਨਕ ਇੱਕ ਬਾਜ ਅਸਮਾਨ ਵਿੱਚ ਉੱਡਦਾ ਹੋਇਆ ਆਇਆ ਤੇ ਮਹਿਲ ਦੇ ਉੱਤੋਂ ਤੇਜ਼ ਰਫ਼ਤਾਰ ਦੇ ਨਾਲ ਗੁਜ਼ਰਿਆ, ਜਿਹਦੇ ਪੰਜਿਆਂ ਵਿੱਚ ਇੱਕ ਕੋਬਰਾ ਸੱਪ ਫੜਿਆ ਹੋਇਆ ਸੀ, ਜੋ ਬਾਰ-ਬਾਰ ਬਾਜ ਦੇ ਤਿੱਖੇ ਪੰਜਿਆਂ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਹੋਏ ਬਾਰ-ਬਾਰ ਫੁਕਾਰੇ ਮਾਰ ਰਿਹਾ ਸੀ। ਤੇ ਐਸਾ ਕਰਦੇ ਹੋਏ ਸੱਪ ਦੇ ਮੂੰਹ ਵਿੱਚੋਂ ਜ਼ਹਿਰ ਦੀਆਂ ਕੁਝ ਬੂੰਦਾਂ ਹੇਠਾਂ ਬਣ ਰਹੇ ਖਾਣੇ ਵਿੱਚ ਜਾ ਡਿੱਗਦੀਆਂ ਹਨ। ਖਾਣਾ ਬਣਾ ਰਹੇ ਕਿਸੇ ਵੀ ਰਸੋਈਏ ਨੂੰ ਸੱਪ ਦੇ ਜ਼ਹਿਰ ਦਾ ਖਾਣੇ ਵਿੱਚ ਡਿੱਗਣ ਦਾ ਪਤਾ ਨਹੀਂ ਲੱਗਦਾ ਤੇ ਫਿਰ ਕੁਝ ਸਮੇਂ ਬਾਅਦ ਉਹ ਖਾਣਾ ਪੰਡਤਾਂ ਨੂੰ ਪਰੋਸ ਦਿੱਤਾ ਜਾਂਦਾ ਹੈ।
ਤੇ ਉਸ ਖਾਣੇ ਵਿੱਚ ਜ਼ਹਿਰ ਇੰਨਾ ਤੇਜ਼ ਹੁੰਦਾ ਹੈ ਕਿ ਖਾਣਾ ਖਾਂਦੇ ਹੀ ਸਾਰੇ ਪੰਡਤਾਂ ਦੀ ਮੌਤ ਹੋ ਜਾਂਦੀ ਹੈ। ਇਹ ਦੇਖ ਕੇ ਰਾਜਾ ਇਸ ਨੂੰ ਜੀਵ ਹੱਤਿਆ ਦਾ ਪਾਪ ਸਮਝ ਕੇ ਬਹੁਤ ਦੁਖੀ ਹੁੰਦਾ ਹੈ ਤੇ ਆਪਣੇ ਆਪ ਨੂੰ ਦੋਸ਼ੀ ਸਮਝਣ ਲੱਗਦਾ ਹੈ। ਤੇ ਹੁਣ ਇਹ ਫੈਸਲਾ ਯਮਰਾਜ ਨੇ ਕਰਨਾ ਸੀ ਕਿ ਇੰਨੇ ਸਾਰੇ ਪੰਡਤਾਂ ਦੀ ਹੱਤਿਆ ਦਾ ਦੋਸ਼ੀ ਕੌਣ ਹੈ। ਕੀ ਇਸ ਪਾਪ ਦਾ ਦੋਸ਼ੀ ਉਹ ਰਾਜਾ ਹੈ ਜਿਸ ਨੇ ਇੰਨੇ ਸਾਰੇ ਪੰਡਤਾਂ ਨੂੰ ਭੋਜਨ ਦੇ ਲਈ ਸੱਦਾ ਦਿੱਤਾ ਸੀ, ਜਾਂ ਫਿਰ ਉਹ ਰਸੋਈਏ ਹਨ ਜੋ ਪੰਡਤਾਂ ਦੇ ਲਈ ਭੋਜਨ ਤਿਆਰ ਕਰ ਰਹੇ ਸੀ ਤੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਖਾਣੇ ਵਿੱਚ ਸੱਪ ਦਾ ਜ਼ਹਿਰ ਡਿੱਗ ਪਿਆ ਹੈ। ਯਮਰਾਜ ਵਿਚਾਰ ਕਰਦਾ ਹੈ ਕਿ ਹੱਤਿਆ ਦਾ ਦੋਸ਼ ਰਾਜੇ ਤੇ ਰਸੋਈਆਂ ਵਿੱਚੋਂ ਕਿਸੇ ਦੇ ਵੀ ਹਿੱਸੇ ਨਹੀਂ ਆਉਂਦਾ, ਕਿਉਂਕਿ ਰਾਜੇ ਨੇ ਪੁੰਨ ਕਰਮਾਂ ਦੇ ਲਈ ਪੰਡਤਾਂ ਨੂੰ ਭੋਜਨ ਦੇ ਲਈ ਸੱਦਾ ਦਿੱਤਾ ਸੀ ਤੇ ਰਸੋਈਏ ਭੋਜਨ ਬਣਾ ਕੇ ਆਪਣਾ ਕਰਤੱਵ ਪੂਰਾ ਕਰ ਰਹੇ ਸੀ ਤੇ ਉਹ ਜ਼ਹਿਰ ਤੋਂ ਅਣਜਾਣ ਸੀ। ਹੁਣ ਬਚੇ ਉਹ ਸੱਪ ਤੇ ਬਾਜ। ਉਹ ਬਾਜ ਜੋ ਸੱਪ ਨੂੰ ਆਪਣਾ ਖਾਣਾ ਬਣਾਉਣ ਦੇ ਲਈ ਇੰਨੀ ਮਿਹਨਤ ਕਰ ਰਿਹਾ ਸੀ। ਯਮਰਾਜ ਦੀ ਨਜ਼ਰ ਵਿੱਚ ਉਹ ਬਾਜ ਵੀ ਦੋਸ਼ੀ ਨਹੀਂ ਸੀ, ਕਿਉਂਕਿ ਉਹ ਆਪਣੀ ਭੁੱਖ ਨੂੰ ਸ਼ਾਂਤ ਕਰਨ ਦੇ ਲਈ ਐਸਾ ਕਰ ਰਿਹਾ ਸੀ। ਤੇ ਹੁਣ ਬਚਿਆ ਉਹ ਜ਼ਹਿਰੀਲਾ ਸੱਪ ਜੋ ਬਾਜ ਦੇ ਪੰਜਿਆਂ ਵਿੱਚੋਂ ਨਿਕਲਣ ਦੇ ਲਈ ਫੁਕਾਰੇ ਮਾਰ ਰਿਹਾ ਸੀ ਤੇ ਉਹਨਾਂ ਫੁਕਾਰਿਆਂ ਦੇ ਕਾਰਨ ਜ਼ਹਿਰ ਦੀਆਂ ਕੁਝ ਬੂੰਦਾਂ ਸੱਪ ਦੇ ਮੂੰਹ ਵਿੱਚੋਂ ਨਿਕਲ ਕੇ ਭੋਜਨ ਵਿੱਚ ਜਾ ਡਿੱਗੀਆਂ ਸਨ ਤੇ ਭੋਜਨ ਜ਼ਹਿਰੀਲਾ ਹੋ ਗਿਆ ਸੀ ਤੇ ਉਹੀ ਜ਼ਹਿਰੀਲਾ ਭੋਜਨ ਖਾ ਕੇ ਭੋਜਨ ਤੇ ਆਏ ਹੋਏ ਪੰਡਤਾਂ ਦੀ ਮੌਤ ਹੋ ਗਈ ਸੀ। ਤਾਂ ਯਮਰਾਜ ਦੀ ਨਜ਼ਰ ਵਿੱਚ ਉਹ ਸੱਪ ਹੀ ਅਸਲੀ ਦੋਸ਼ੀ ਸੀ? ਨਹੀਂ, ਯਮਰਾਜ ਉਸ ਨੂੰ ਵੀ ਦੋਸ਼ੀ ਨਹੀਂ ਮੰਨਦਾ, ਕਿਉਂਕਿ ਸੱਪ ਦਾ ਸੁਭਾਅ ਹੀ ਫੁਕਾਰਨਾ ਹੁੰਦਾ ਹੈ ਤੇ ਉਹ ਆਪਣੀ ਜਾਨ ਬਚਾਉਣ ਦੇ ਲਈ ਫੁਕਾਰੇ ਮਾਰ ਰਿਹਾ ਸੀ, ਜੋ ਕਿ ਕੋਈ ਪਾਪ ਨਹੀਂ ਹੈ। ਤੇ ਜਦੋਂ ਯਮਰਾਜ ਨੂੰ ਕੁਝ ਸਮਝ ਨਹੀਂ ਆਇਆ ਤਾਂ ਯਮਰਾਜ ਨੇ ਇਸ ਚੈਪਟਰ ਨੂੰ ਉੱਥੇ ਹੀ ਰੋਕਣ ਦਾ ਫੈਸਲਾ ਕੀਤਾ ਕਿ ਥੋੜ੍ਹੇ ਦਿਨਾਂ ਬਾਅਦ ਦੇਖਾਂਗੇ। ਤੇ ਫਿਰ ਕੁਝ ਦਿਨ ਬੀਤੇ। ਫਿਰ ਇੱਕ ਦਿਨ ਉਸ ਨਗਰ ਵਿੱਚ ਕੁਝ ਪੰਡਤ ਰਾਜੇ ਨੂੰ ਮਿਲਣ ਦੇ ਲਈ ਆਏ ਤੇ ਉਹਨਾਂ ਨੇ ਇੱਕ ਔਰਤ ਦੇ ਕੋਲੋਂ ਮਹਿਲ ਦਾ ਰਸਤਾ ਪੁੱਛਿਆ। ਔਰਤ ਨੇ ਮਹਿਲ ਦਾ ਰਸਤਾ ਤਾਂ ਉਹਨਾਂ ਪੰਡਤਾਂ ਨੂੰ ਦੱਸ ਦਿੱਤਾ, ਪਰ ਉਹਨਾਂ ਨੂੰ ਕਿਹਾ ਕਿ ਇਹ ਰਾਜਾ ਕੁਝ ਠੀਕ ਨਹੀਂ ਹੈ, ਇਸ ਨੇ ਕੁਝ ਦਿਨ ਪਹਿਲਾਂ ਹੀ ਤੁਹਾਡੇ ਵਰਗੇ ਨਿਰਦੋਸ਼ ਪੰਡਤਾਂ ਨੂੰ ਜ਼ਹਿਰੀਲਾ ਭੋਜਨ ਖਵਾ ਕੇ ਮਾਰ ਦਿੱਤਾ ਹੈ। ਤਾਂ ਉਸ ਔਰਤ ਦੇ ਮੂੰਹੋਂ ਇਹ ਸ਼ਬਦ ਸੁਣਦੇ ਹੀ ਯਮਰਾਜ ਨੇ ਇਹ ਫੈਸਲਾ ਕੀਤਾ ਕਿ ਇੰਨੇ ਸਾਰੇ ਨਿਰਦੋਸ਼ ਪੰਡਤਾਂ ਦੀ ਹੱਤਿਆ ਦਾ ਦੋਸ਼ ਇਸ ਔਰਤ ਦੇ ਖਾਤੇ ਵਿੱਚ ਜੋੜ ਦਿੱਤਾ ਜਾਵੇ। ਦੋਸਤੋ, ਹੁਣ ਇੱਥੇ ਇਹ ਸਵਾਲ ਉੱਠਦਾ ਹੈ ਕਿ ਇਹ ਪਾਪ ਉਸ ਔਰਤ ਦੇ ਖਾਤੇ ਵਿੱਚ ਹੀ ਕਿਉਂ ਜੋੜਿਆ ਗਿਆ, ਜਦਕਿ ਉਸ ਦਾ ਤਾਂ ਇਸ ਪੂਰੀ ਘਟਨਾ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਫਿਰ ਉਸ ਔਰਤ ਦੇ ਹਿੱਸੇ ਵਿੱਚ ਹੀ ਇਹ ਜੀਵ ਹੱਤਿਆ ਦਾ ਦੋਸ਼ ਕਿਉਂ ਆਇਆ? ਇਹ ਪ੍ਰਸ਼ਨ ਦੂਤਾਂ ਨੇ ਯਮਰਾਜ ਨੂੰ ਕੀਤਾ ਤਾਂ ਯਮਰਾਜ ਨੇ ਦੱਸਿਆ ਕਿ ਜਦੋਂ ਕੋਈ ਇਨਸਾਨ ਜਾਣਬੁੱਝ ਕੇ ਪਾਪ ਕਰਮ ਕਰਦਾ ਹੈ ਤਾਂ ਉਸ ਦਾ ਸਵਾਰਥ ਸਿੱਧ ਹੋਣ ਤੇ ਉਸ ਨੂੰ ਆਨੰਦ ਮਿਲਦਾ ਹੈ, ਪਰ ਨਿਰਦੋਸ਼ ਪੰਡਤਾਂ ਦੀ ਹੱਤਿਆ ਦੇ ਨਾਲ ਨਾ ਤਾਂ ਰਾਜੇ ਦਾ, ਨਾ ਰਸੋਈਆਂ ਦਾ ਤੇ ਨਾ ਹੀ ਉਸ ਬਾਜ ਤੇ ਸੱਪ ਦਾ ਕੋਈ ਸਵਾਰਥ ਸਿੱਧ ਹੋਇਆ ਤੇ ਨਾ ਹੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਖੁਸ਼ੀ ਮਿਲੀ। ਇਸ ਸਥਿਤੀ ਵਿੱਚ ਇਸ ਅਣਜਾਣੇ ਪਾਪ ਦਾ ਪੂਰਾ ਦੋਸ਼ ਉਸ ਔਰਤ ਤੇ ਲੱਗਦਾ ਹੈ।
ਜਿਸ ਨੇ ਜਾਣਬੁੱਝ ਕੇ ਮਨ ਦੀ ਈਰਖਾ ਦੀ ਭਾਵਨਾ ਦੇ ਨਾਲ ਇਸ ਪੂਰੇ ਪਾਪ ਕਰਮ ਦੀ ਨਿੰਦਿਆ ਕੀਤੀ ਤੇ ਇਸ ਘਟਨਾ ਦੀ ਇੰਨੀ ਬੁਰਾਈ ਕਰਨ ਵਿੱਚ ਉਸ ਔਰਤ ਨੂੰ ਆਨੰਦ ਮਿਲਿਆ ਤੇ ਐਸਾ ਕਰਕੇ ਉਸਨੇ ਪੂਰੇ ਪਾਪ ਕਰਮ ਦੀ ਮੈਲ ਆਪਣੇ ਉੱਤੇ ਚੜ੍ਹਾ ਲਈ ਹੈ। ਇਸ ਲਈ ਉਹਨਾਂ ਸਾਰੇ ਨਿਰਦੋਸ਼ ਪੰਡਤਾਂ ਦੀ ਹੱਤਿਆ ਦਾ ਦੋਸ਼ ਇਸ ਔਰਤ ਦੇ ਖਾਤੇ ਵਿੱਚ ਜੋੜਿਆ ਗਿਆ ਹੈ। ਦੋਸਤੋ, ਹੁਣ ਆਪਣੇ ਟੌਪਿਕ ਤੇ ਵਾਪਸ ਆਉਂਦੇ ਹਾਂ। ਸੰਸਾਰ ਵਿੱਚ ਸਭ ਤੋਂ ਵੱਡਾ ਪਾਪ ਕਰਮ ਕਿਹੜਾ ਹੈ ਜਿਸ ਨੂੰ ਇਨਸਾਨ ਬਹੁਤ ਜਲਦੀ ਕੁਝ ਕੁ ਸਮੇਂ ਵਿੱਚ ਹੱਸਦੇ ਹੱਸਦੇ ਹੀ ਕਰ ਬੈਠਦਾ ਹੈ ਤੇ ਉਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਐਸਾ ਕਰਕੇ ਉਹ ਆਪਣੀਆਂ ਖੁਸ਼ੀਆਂ ਨੂੰ ਖੁਦ ਆਪਣੇ ਹੱਥੀਂ ਤਬਾਹ ਕਰ ਰਿਹਾ ਹੈ, ਉਹ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰ ਰਿਹਾ ਹੈ। ਦੋਸਤੋ, ਇਸ ਚੀਜ਼ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜ਼ਿਕਰ ਆਉਂਦਾ ਹੈ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੀ ਗੱਲ ਹੈ। ਗੁਰੂ ਸਾਹਿਬ ਸੰਗਤ ਵਿੱਚ ਬੈਠੇ ਹੋਏ ਸਨ ਤਾਂ ਸੰਗਤ ਵਿੱਚੋਂ ਇੱਕ ਗੁਰਸਿੱਖ ਨੇ ਗੁਰੂ ਸਾਹਿਬ ਤੋਂ ਪੁੱਛਿਆ ਕਿ ਗੁਰੂ ਜੀ, ਦੁਨੀਆ ਵਿੱਚ ਸਭ ਤੋਂ ਵੱਡਾ ਪਾਪ ਕਰਮ ਕਿਹੜਾ ਹੈ? ਤਾਂ ਗੁਰੂ ਸਾਹਿਬ ਨੇ ਉੱਤਰ ਦਿੰਦੇ ਹੋਏ ਕਿਹਾ ਕਿ ਪਰਨਿੰਦਾ, ਕਿਸੇ ਦੀ ਨਿੰਦਿਆ ਚੁਗਲੀ ਕਰਨਾ ਸਭ ਤੋਂ ਵੱਡਾ ਪਾਪ ਕਰਮ ਹੈ। ਤਾਂ ਗੁਰਸਿੱਖ ਨੇ ਕਿਹਾ ਕਿ ਗੁਰੂ ਜੀ, ਬਾਹਰ ਤਾਂ ਮੁਗਲ ਬੱਚਿਆਂ ਨੂੰ ਮਾਰੀ ਜਾਂਦੇ ਹਨ, ਗਾਵਾਂ ਦਾ ਕਤਲ ਕਰੀ ਜਾਂਦੇ ਹਨ, ਤਾਂ ਫਿਰ ਪਰਨਿੰਦਾ ਸਭ ਤੋਂ ਵੱਡਾ ਪਾਪ ਕਿਵੇਂ ਹੈ? ਤਾਂ ਗੁਰੂ ਸਾਹਿਬ ਨੇ ਵਿਸਤਾਰ ਨਾਲ ਸਮਝਾਉਂਦੇ ਹੋਏ ਕਿਹਾ ਕਿ ਮੰਨ ਲਓ ਕਿਸੇ ਆਦਮੀ ਨੇ ਸੌ ਗਊਆਂ ਨੂੰ ਮਾਰਿਆ ਹੈ, ਉਹ ਬਹੁਤ ਵੱਡਾ ਪਾਪੀ ਹੈ, ਪਰ ਜੇਕਰ ਉਸ ਆਦਮੀ ਦੀ ਲੋਕ ਨਿੰਦਿਆ ਚੁਗਲੀ ਕਰਦੇ ਹਨ, ਉਸ ਦੀ ਬੁਰਾਈ ਕਰਦੇ ਹਨ, ਤਾਂ ਉਹਨਾਂ ਸੌ ਗਊਆਂ ਦੀ ਮੌਤ ਦਾ ਪਾਪ ਉਸ ਆਦਮੀ ਦੀ ਨਿੰਦਿਆ ਕਰਨ ਵਾਲੇ ਲੋਕਾਂ ਦੇ ਕਰਮਾਂ ਵਿੱਚ ਜੁੜ ਜਾਵੇਗਾ, ਕਿਉਂਕਿ ਨਿੰਦਿਆ ਚੁਗਲੀ ਕਰਨਾ ਕਿਸੇ ਪਾਪੀ ਇਨਸਾਨ ਦੀ ਮੈਲ ਧੋਣਾ ਹੈ, ਜੋ ਕਿ ਸਿੱਧੇ ਸ਼ਬਦਾਂ ਵਿੱਚ ਕਹੀਏ ਤਾਂ ਅਣਜਾਣਪੁਣੇ ਵਿੱਚ, ਮੂਰਖ ਮੱਤ ਵਿੱਚ ਕਿਸੇ ਦੇ ਪਾਪ ਕਰਮ ਨੂੰ ਆਪਣੀ ਝੋਲੀ ਵਿੱਚ ਪਵਾਉਣਾ ਹੈ। ਦੋਸਤੋ, ਇੱਥੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਕਲੀਅਰ ਕਰ ਦੇਵਾਂ। ਜੇਕਰ ਕੋਈ ਇਨਸਾਨ ਨਿੰਦਿਆ ਚੁਗਲੀ ਕਰਦਾ ਹੈ ਤੇ ਕੋਈ ਦੂਸਰਾ ਇਨਸਾਨ ਉਹਦੀ ਗੱਲ ਵਿੱਚ ਹੁੰਗਾਰਾ ਦਿੰਦਾ ਹੈ, ਹਾਂ ਵਿੱਚ ਹਾਂ ਮਿਲਾਉਂਦਾ ਹੈ, ਜਾਂ ਕੋਈ ਨਿੰਦਿਆ ਚੁਗਲੀ ਕਰਨ ਵਾਲੇ ਇਨਸਾਨ ਦੀਆਂ ਗੱਲਾਂ ਵਿੱਚ ਧਿਆਨ ਦਿੰਦਾ ਹੈ, ਕੰਨ ਲਾ ਕੇ ਉਹਦੀਆਂ ਗੱਲਾਂ ਨੂੰ ਸੁਣਦਾ ਹੈ, ਤਾਂ ਐਸੀ ਸਿਚੁਏਸ਼ਨ ਦੇ ਵਿੱਚ ਉਹ ਇਨਸਾਨ ਵੀ ਪਾਪ ਕਰਮ ਦੇ ਵਿੱਚ ਬਰਾਬਰ ਦੇ ਭਾਗੀਦਾਰ ਬਣ ਜਾਂਦੇ ਹਨ। ਹੁਣ ਦੋਸਤੋ, ਜੋ ਇਨਸਾਨ ਨਾਮ ਜਪਦੇ ਹਨ, ਸੇਵਾ ਸਿਮਰਨ ਕਰਦੇ ਹਨ, ਪਰ ਲੋਕਾਂ ਦੀ ਨਿੰਦਿਆ ਚੁਗਲੀ ਕਰਨੋਂ ਬਾਜ਼ ਨਹੀਂ ਆਉਂਦੇ ਜਾਂ ਕਿਸੇ ਦੀ ਨਿੰਦਿਆ ਚੁਗਲੀ ਵਿੱਚ ਇੰਟਰਸਟ ਰੱਖਦੇ ਹਨ, ਤਾਂ ਉਹਨਾਂ ਦੇ ਪੁੰਨ ਕਰਮ ਪਾਪ ਕਰਮਾਂ ਵਿੱਚ ਬਦਲ ਜਾਂਦੇ ਹਨ ਜਾਂ ਬਦਲਦੇ ਰਹਿੰਦੇ ਹਨ। ਉਹ ਲੋਕ ਅਣਜਾਣਪੁਣੇ ਵਿੱਚ ਨਿੰਦਿਆ ਚੁਗਲੀ ਕਰਨੋਂ ਹਟਦੇ ਨਹੀਂ ਤੇ ਐਸਾ ਕਰਕੇ ਉਹ ਲੋਕ ਪਰਮਾਤਮਾ ਨੂੰ ਮੰਨਦੇ ਹੋਏ ਵੀ, ਸੇਵਾ ਸਿਮਰਨ ਕਰਦੇ ਹੋਏ ਵੀ ਆਪਣੀ ਜ਼ਿੰਦਗੀ ਵਿੱਚ ਅੰਤਾਂ ਦਾ ਦੁੱਖ ਭੋਗਦੇ ਰਹਿੰਦੇ ਹਨ, ਕਿਉਂਕਿ ਅਣਜਾਣਪੁਣੇ ਵਿੱਚ ਉਹ ਨਿੰਦਿਆ ਚੁਗਲੀ ਕਰਨੋਂ ਹਟਦੇ ਨਹੀਂ। ਤੇ ਕੁਝ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਨਿੰਦਿਆ ਚੁਗਲੀ ਪਾਪ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ। ਤੇ ਇਸ ਤਰ੍ਹਾਂ ਉਹ ਲੋਕ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਪੂਰਨ ਗੁਰੂ ਨੂੰ ਧਾਰਨ ਕੀਤਾ ਹੁੰਦਾ ਹੈ, ਜੋ ਸੇਵਾ ਸਿਮਰਨ ਵੀ ਕਰਦੇ ਹਨ, ਪਰ ਨਿੰਦਕਾਂ ਦੀ ਸੰਗਤ ਕਰਨੋਂ ਬਾਜ਼ ਨਹੀਂ ਆਉਂਦੇ, ਨਿੰਦਿਆ ਚੁਗਲੀ ਕਰਨੋਂ ਬਾਜ਼ ਨਹੀਂ ਆਉਂਦੇ। ਐਸਾ ਕਰਕੇ ਉਹ ਲੋਕ ਪੂਰਨ ਗੁਰੂ ਦੇ ਹੁੰਦੇ ਹੋਏ ਵੀ ਜਨਮ ਮਰਨ ਦੇ ਚੱਕਰ ਵਿੱਚ ਫਸੇ ਰਹਿੰਦੇ ਹਨ ਤੇ ਕਦੇ ਵੀ ਸੱਚਖੰਡ ਦੇ ਵਾਸੀ ਨਹੀਂ ਬਣ ਪਾਉਂਦੇ।
ਦੋਸਤੋ, ਇਸ ਦੇ ਬਾਰੇ ਵਿੱਚ ਬਾਣੀ ਵਿੱਚ ਜ਼ਿਕਰ ਹੈ ਕਿ ਨਿੰਦਾ ਭਲੀ ਕਿਸੀ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤੇ ਨਿੰਦਕਾਂ ਨਰਕੇ ਘੋਰ ਪਵਨ। ਅਰਥਾਤ ਕਿਸੇ ਦੀ ਵੀ ਨਿੰਦਿਆ ਕਰਨਾ ਚੰਗਾ ਕੰਮ ਨਹੀਂ। ਮੂਰਖ ਤੇ ਮਨਮੁਖ ਲੋਕ ਹੀ ਨਿੰਦਿਆ ਕਰਦੇ ਹਨ ਤੇ ਲੋਕ ਪਰਲੋਕ ਵਿੱਚ ਉਹ ਬਦਨਾਮੀ ਖੱਟਦੇ ਹਨ ਤੇ ਭਿਆਨਕ ਨਰਕ ਵਿੱਚ ਪੈਂਦੇ ਹਨ ਤੇ ਅੰਤਾਂ ਦਾ ਦੁੱਖ ਸਹਿੰਦੇ ਹਨ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਲੋਕ ਸੱਚੇ ਸੁੱਚੇ ਹੋਣ ਦੇ ਬਾਵਜੂਦ ਵੀ ਇੰਨਾ ਦੁੱਖ ਕਿਉਂ ਭੋਗਦੇ ਹਨ, ਕਿਉਂਕਿ ਜੋ ਇਨਸਾਨ ਦੇ ਪਿਛਲੇ ਚੁਰਾਸੀ ਲੱਖ ਜੂਨਾਂ ਦਾ ਤੀਹ ਪਰਸੈਂਟ ਲੇਖਾ ਜੋਖਾ ਹੁੰਦਾ ਹੈ, ਇਨਸਾਨ ਉਸ ਨੂੰ ਜਾਣੇ ਅਣਜਾਣੇ ਵਿੱਚ ਮੂਰਖਮਤ ਦੇ ਕਾਰਨ ਕਿਸੇ ਪਾਪੀ ਇਨਸਾਨ ਦੀ ਨਿੰਦਿਆ ਚੁਗਲੀ ਕਰਕੇ ਹਜ਼ਾਰਾਂ ਗੁਣਾ ਕਰ ਲੈਂਦੇ ਹਨ ਤੇ ਸਾਰੀ ਜ਼ਿੰਦਗੀ ਦੁੱਖ ਭੋਗਦੇ ਰਹਿੰਦੇ ਹਨ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।